ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ chupehra ਸਾਹਿਬ ਕੱਟਣ ਬਾਰੇ। ਬਹੁਤ ਸਾਰੀਆਂ ਸੰਗਤਾਂ ਹਨ ਜੋ chupehra ਸਾਹਿਬ ਕੱਟ ਰਹੀਆਂ ਹਨ ਤੇ ਬਹੁਤ ਸਾਰੀਆਂ ਸੰਗਤਾਂ chupehra ਸਾਹਿਬ ਕੱਟਣ ਬਾਰੇ ਸੋਚ ਰਹੀਆਂ ਹਨ, ਕਿਉਂਕਿ ਉਹਨਾਂ ਦੇ ਮਨ ਵਿੱਚ ਬਹੁਤ ਸਾਰੇ ਸ਼ੱਕ ਹਨ ਕਿ chupehra ਸਾਹਿਬ ਕੀ ਹੈ, chupehra ਸਾਹਿਬ ਕਿੱਦਾਂ ਕਰਨਾ ਹੈ, ਕਿਤੇ ਸਾਥੋਂ ਕੋਈ ਗਲਤੀ ਨਾ ਹੋ ਜਾਵੇ। ਸੰਗਤ ਜੀ, ਜਦ ਮੈਂ ਪਹਿਲੀ ਵਾਰ chupehra ਸਾਹਿਬ ਕੱਟਿਆ ਤਾਂ ਮੇਰੇ ਮਨ ਵਿੱਚ ਵੀ ਇਹ ਬਹੁਤ ਸਾਰਾ ਡਰ ਸੀ ਕਿਤੇ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ। ਮੈਂ ਵੀ ਆਪਣਾ ਡਰ ਖਤਮ ਕਰਕੇ chupehra ਸਾਹਿਬ ਕੱਟਣਾ ਸ਼ੁਰੂ ਕੀਤਾ ਤੇ ਬਾਬਾ ਦੀਪ ਸਿੰਘ ਦੀਪ ਸਿੰਘ ਜੀ ਪਾਸੋਂ ਬਹੁਤ ਸਾਰੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੰਗਤ ਜੀ, ਹੁਣ ਆਪਾਂ ਗੱਲ ਕਰਾਂਗੇ ਕਿ chupehra ਸਾਹਿਬ ਦੀ ਕੀ ਮਰਿਆਦਾ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਘਰ ਦੀ ਸਫਾਈ ਕਰਨੀ ਹੈ। ਜਿੱਥੇ ਅਸੀਂ ਬੈਠ ਕੇ ਪਾਠ ਕਰਨਾ ਹੈ, chupehra ਸਾਹਿਬ ਕੱਟਣਾ ਹੈ, ਉਸ ਕਮਰੇ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਸੰਗਤ ਜੀ, ਫਿਰ ਆਪਾਂ ਕੇਸੀ ਇਸ਼ਨਾਨ ਕਰਕੇ ਸਾਫ਼ ਸੁਥਰੇ ਬਸਤਰ ਪਹਿਨ ਕੇ ਉਸ ਤੋਂ ਬਾਅਦ ਕੜਾਹ ਪ੍ਰਸਾਦ ਦੀ ਦੇਗ ਬਹੁਤ ਹੀ ਸ਼ਰਧਾ ਨਾਲ ਤਿਆਰ ਕਰਨੀ ਹੈ। ਕੜਾਹ ਪ੍ਰਸਾਦ ਦੀ ਦੇਗ ਕਰਦੇ ਕਰਦੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਕਰਨਾ ਹੈ। ਫਿਰ ਤੁਸੀਂ ਪਾਣੀ ਦਾ ਗਲਾਸ ਕੋਲ ਰੱਖਣਾ ਹੈ, ਕਿਉਂਕਿ ਇਹ ਪਾਣੀ ਦਾ ਗਲਾਸ ਪਾਠ ਕਰਨ ਨਾਲ ਜਲ ਵਿੱਚ ਤਬਦੀਲ ਹੋ ਜਾਂਦਾ ਹੈ। ਸੰਗਤ ਜੀ, ਫਿਰ ਅਸੀਂ ਜੋਤ ਲਗਾਉਣੀ ਹੈ। ਬਾਰਾਂ ਵਜੇ ਪਾਠ ਸ਼ੁਰੂ ਕਰਨਾ ਹੈ। ਸੰਗਤ ਜੀ, ਪਾਠ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਬਾਬਾ ਦੀਪ ਜੀ ਸਿੰਘ ਜੀ ਅੱਗੇ ਅਰਦਾਸ ਕਰਨੀ ਹੈ ਕਿ ਬਾਬਾ ਦੀਪ ਸਿੰਘ ਜੀ, ਸਾਡਾ chupehra ਸਾਹਿਬ ਵਿੱਚ ਮਨ ਲੱਗੇ, ਸਾਡਾ ਮਨ ਇੱਧਰ ਉੱਧਰ ਨਾ ਭਟਕੇ। ਕਿਉਂਕਿ ਸੰਗਤ ਜੀ, ਜਦ ਅਸੀਂ ਪਾਠ ਕਰਨ ਬੈਠਦੇ ਹਾਂ, ਕਈ ਵਾਰ ਬਹੁਤ ਸਾਰੀਆਂ ਸੰਗਤਾਂ ਦਾ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਇਸ ਲਈ ਬਾਬਾ ਜੀ ਅੱਗੇ ਅਰਦਾਸ ਕਰਨੀ ਹੈ ਕਿ ਸਾਡਾ ਮਨ ਇੱਕ ਜਗ੍ਹਾ ਤੇ chupehra ਸਾਹਿਬ ਵਿੱਚ ਲੱਗੇ। ਬਾਬਾ ਦੀਪ ਸਿੰਘ ਜੀ, ਤੁਸੀਂ ਅੰਗ ਸੰਗ ਸਹਾਈ ਹੋ ਕੇ chupehra ਸਾਹਿਬ ਵਿੱਚ ਮੇਰਾ ਮਨ ਲਗਾਉਣਾ। ਫਿਰ ਸੰਗਤ ਜੀ, ਬਾਰਾਂ ਵਜੇ chupehra ਸਾਹਿਬ ਸ਼ੁਰੂ ਕਰਨਾ ਹੈ।
ਸਭ ਤੋਂ ਪਹਿਲਾਂ ਜਪਜੀ ਸਾਹਿਬ ਦੇ ਪੰਜ ਪਾਠ ਕਰਨੇ ਹਨ। ਉਹ ਪਾਠ ਬਾਰਾਂ ਵਜੇ ਤੋਂ ਲੈ ਕੇ ਇੱਕ ਪੰਦਰਾਂ ਤੱਕ ਕਰਨੇ ਹਨ। ਇੱਕ ਪੰਦਰਾਂ ਤੋਂ ਲੈ ਕੇ ਇੱਕ ਤੀਹ ਤੱਕ ਅਸੀਂ ਚੌਪਈ ਸਾਹਿਬ ਦਾ ਸਾਹਿਬ ਦੇ ਦੋ ਪਾਠ ਕਰਨੇ ਹਨ। ਇੱਕ ਤੀਹ ਤੋਂ ਲੈ ਕੇ ਇੱਕ ਪੰਤਾਲੀ ਤੱਕ ਤੁਸੀਂ ਬ੍ਰੇਕ ਲੈ ਸਕਦੇ ਹੋ। ਜੇਕਰ ਤੁਸੀਂ ਬ੍ਰੇਕ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਕਰ ਸਕਦੇ ਹੋ, ਵਾਹਿਗੁਰੂ ਜੀ ਦਾ ਸਿਮਰਨ ਕਰ ਸਕਦੇ ਹੋ ਜਾਂ ਹੋਰ ਪਾਠ ਵੀ ਕਰ ਸਕਦੇ ਹੋ। ਸੰਗਤ ਜੀ, ਫਿਰ ਅਸੀਂ ਇੱਕ ਪੰਤਾਲੀ ਤੋਂ ਲੈ ਕੇ ਦੋ ਵਜੇ ਤੱਕ ਬਾਬਾ ਦੀਪ ਸਿੰਘ ਜੀ ਦਾ ਨਾਮ ਸਿਮਰਨ, ਸ਼ਬਦ ਇੱਦਾਂ ਪਾਠ ਕਰਨੇ ਹਨ। ਫਿਰ ਦੋ ਵਜੇ ਤੋਂ ਲੈ ਕੇ ਅਸੀਂ ਨੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਹੈ। ਸੁਖਮਨੀ ਸਾਹਿਬ ਦਾ ਪਾਠ ਕਰਨ ਉਪਰੰਤ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰਨਾ ਹੈ। ਫਿਰ ਅਸੀਂ ਚਾਰ ਵਜੇ ਚਾਰ ਸਹੀ ਚਾਰ ਵਜੇ ਅਰਦਾਸ ਕਰਨੀ ਹੈ। ਅਰਦਾਸ ਵਿੱਚ ਤੁਸੀਂ ਸੰਗਤ ਜੀ ਇਹ ਕਹਿਣਾ ਹੈ ਕਿ ਬਾਬਾ ਦੀਪ ਸਿੰਘ ਜੀ, ਸਾਡਾ ਇਹ ਪਾਠ ਗੁਰਦੁਆਰਾ ਸੀਸਗੰਜ ਸਾਹਿਬ ਪ੍ਰਵਾਨ ਹੋਵੇ। ਫਿਰ ਤੁਹਾਡੀਆਂ ਜੋ ਵੀ ਮਨੋਕਾਮਨਾਵਾਂ ਹਨ, ਤੁਸੀਂ ਬਾਬਾ ਜੀ ਅੱਗੇ ਰੱਖ ਸਕਦੇ ਹੋ ਅਤੇ ਤੁਹਾਡੀਆਂ ਅਰਦਾਸਾਂ ਜ਼ਰੂਰ ਪ੍ਰਵਾਨ ਹੋਣਗੀਆਂ। ਅਰਦਾਸ ਕਰਨ ਉਪਰੰਤ ਤੁਸੀਂ ਹੁਕਮਨਾਮਾ ਲਾਈਵ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਹੁਕਮਨਾਮਾ ਸਾਹਿਬ ਲੈਣਾ ਆਉਂਦਾ ਹੈ ਤਾਂ ਤੁਸੀਂ ਆਪ ਵੀ ਹੁਕਮਨਾਮਾ ਸਾਹਿਬ ਲੈ ਸਕਦੇ ਹੋ, ਨਹੀਂ ਫਿਰ ਤੁਸੀਂ chupehra ਸਾਹਿਬ ਲਾਈਵ ਜਾ ਕੇ ਹੁਕਮਨਾਮਾ ਸਾਹਿਬ ਲੈ ਸਕਦੇ ਹੋ। Chupehra ਸਾਹਿਬ ਕੱਟਣ ਉਪਰੰਤ ਤੁਸੀਂ ਦੇਗ ਆਪਣੇ ਪਰਿਵਾਰ ਵਿੱਚ ਵੀ ਵੰਡ ਸਕਦੇ ਹੋ ਅਤੇ ਗਲਾਸ ਵਿੱਚ ਜੋ ਵੀ ਜਲ ਹੈ ਉਸ ਦਾ ਸਿੱਟਾ ਤੁਸੀਂ ਸਾਰੇ ਘਰ ਵਿੱਚ ਦੇਣਾ ਹੈ ਦੇਣਾ ਹੈ ਕਿਉਂਕਿ ਇਸ ਨਾਲ ਬੁਰੀਆਂ ਸ਼ਕਤੀਆਂ ਦੂਰ ਹੁੰਦੀਆਂ ਹਨ। ਤੁਹਾਡੇ ਬੱਚਿਆਂ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਬਾਬਾ ਦੀਪ ਸਿੰਘ ਜੀ ਆਪ ਰੱਖਦੇ ਹਨ। ਸੰਗਤ ਜੀ, ਅਸੀਂ ਪੂਰੀ ਮਰਿਆਦਾ ਤਹਿਤ ਘਰ ਵਿੱਚ ਬੈਠ ਕੇ ਵੀ chupehra ਸਾਹਿਬ ਕੱਟ ਸਕਦੇ ਹਾਂ। ਸੰਗਤ ਜੀ, ਜੇਕਰ ਕਿਸੇ ਦੇ ਵੀ ਮਨ ਵਿੱਚ chupehra ਸਾਹਿਬ ਨੂੰ ਲੈ ਕੇ ਕੋਈ ਸ਼ੱਕ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਡਾ ਸ਼ੱਕਾਂ ਦੂਰ ਕਰ ਸਕਾਂ। ਧੰਨਵਾਦ ਸੰਗਤ ਜੀ, ਅੱਗੇ ਹੋਰ ਵੀਡੀਓ ਵਿੱਚ ਮਿਲਦੇ ਹਾਂ। ਸੰਗਤ ਜੀ, ਧਾਰਮਿਕ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।